ਮੇਰੀ ਵਾਈਫ ਤੇ ਮੇਰੇ ਬ੍ਰਦਰ ਦੀ ਵਾਈਫ ਤੇ ਮੇਰੀ ਭੈਣ ਆਈ ਪਈ, ਦਸ ਸਾਲ ਬਾਅਦ ਇੱਥੇ ਆਈ ਆ, ਅੱਗੇ ਕਦੀ ਨਹੀਂ ਆਈ।
ਹੂੰ
ਹੁਣ ਆ ਕੇ ਉਹਨੇ ਘਰੇ ਪਤਾ ਨਹੀਂ ਕੀ ਉਹਨਾਂ ਨੇ ਪੰਪ ਤੇ ਕੀ ਬੋਲੀ ਕੀ ਨਹੀਂ ਬੋਲੀ ਹੈ ਕਿ ਸਾਡੇ ਬਰਖਲਾਫ ਕਰਤਾ। ਅੱਜ ਤੋਂ ਪਹਿਲਾਂ ਸਾਡੀ ਕਦੀ ਇਦਾਂ ਦੀ ਕੋਈ ਰੰਜਿਸ਼ ਨਹੀਂ ਸੀ, ਨਾ ਕੋਈ ਸਾਡੀ ਲੜਾਈ ਹੋਈ ਅੱਜ ਤੋਂ ਬਾਅਦ।
ਹੂੰ
ਤੇ ਮੇਰਾ ਬ੍ਰਦਰ ਮਾਂ ਪਿਓ ਦੀ ਗਾਲਾਂ ਕੱਢਣ ਲੱਗ ਪਿਆ ਮੇਰੀ ਵਾਈਫ ਨੂੰ, ਮੇਰੇ ਬੱਚੇ ਨੂੰ ਧੱਕੇ ਧੱਕੇ ਮਾਰੇ। ਮੈਂ ਜਦੋਂ ਆਪਣੇ ਬੱਚੇ ਦੀ ਸੇਫਟੀ ਲਈ ਮੈਂ ਬੋਲਿਆ ਤੇ ਉਹਨੇ ਅੰਦਰੋਂ ਹਥਿਆਰ ਕੱਢਣ ਦੀ ਕੋਸ਼ਿਸ਼ ਕੀਤੀ। ਉਹ ਤੋਂ ਪਹਿਲਾਂ ਵੈਪਰ ਚੱਕ ਲਿਆ। ਜਦੋਂ ਜਿੱਦਾਂ ਵੈਪਰ ਚੱਕਿਆ ਤੇ ਸਾਰੇ ਕਹਿੰਦੇ ਮੈਨੂੰ ਟੁੱਟ ਕੇ ਪੈ ਗਏ ਆ। ਮੇਰਾ ਬ੍ਰਦਰ ਸਾਹਿਲ ਬਾਬਾ, ਮੇਰੀ ਭਾਬੀ ਪ੍ਰੀਤੀ ਤੇ ਮੇਰੀ ਭੈਣ ਨੀਸ਼ੂ, ਇਹਨਾਂ ਸਾਰਿਆਂ ਨੇ ਮੈਨੂੰ ਬਹੁਤ ਬੇਰਹਿਮੀ ਨਾਲ ਕੁੱਟਿਆ।
ਹੂੰ ਹੂੰ
ਮੇਰੇ ਕੋਲ ਸਾਰੀ ਸੀਸੀਟੀਵੀ ਪਈ ਹੋਈ ਆ। ਗੱਲਬਾਤ ਕੁਛ ਨਹੀਂ ਆ, ਭੈਣ ਆਈ ਆ ਭਾਈ, ਠੀਕ ਆ।
ਕਿਸ ਚੀਜ਼ ਦਾ?
ਇਹ ਸੜਦੇ ਆ ਕਿ ਇਹਨਾਂ ਇਹ ਜਿੱਦਾਂ ਮੈਂ ਕੰਮ ਕਰਦਾ, ਆਪਾਂ ਵਧੀਆ ਖਾਂਦੇ ਵਧੀਆ ਪੀਂਦੇ ਨਾ, ਆਪਾਂ ਇਹਨਾਂ ਨੂੰ ਪੁੱਛਦੇ ਨਹੀਂ। ਹੁਣ ਸਾਡਾ ਜਿਸਮ ਫਰੋਸੀ ਵੀ ਕਰਾਉਂਦੇ ਆ, ਇਹਦੀ ਵਾਈਫ ਵੀ ਕਰਾਉਂਦੀ ਆ ਭਰਾ ਦੀ, ਤੇ ਭਰਾ ਵੀ ਕਰਦਾ ਭਾਜੀ।
ਕੌਣ ਕਰਾਂਦਾ?
ਸਭ ਤੋਂ ਵੱਡਾ ਪ੍ਰੂਫ ਆਈ ਜਿਹੜਾ ਬੰਦਾ ਵਿਹਲਾ ਹੈ, ਬੇਰੋਜ਼ਗਾਰ, ਉਹ ਕੋਲ ਪੈਸੇ ਕਿੱਥੋਂ ਆਉਂਦੇ ਭਾਜੀ? ਘਰ ਘਰ ਏਸੀ ਕਿੱਥੋਂ ਲੱਗੇ ਭਾਈ, ਖਰਚਾ ਕਿੱਥੋਂ ਚੱਲਦਾ ਆ?
ਹੂੰ ਤੁਹਾਡਾ ਸਕਾ ਭਰਾ?
ਮੇਰਾ ਸਗਾ ਭਰਾ ਭਾਜੀ।
ਸਾਡੀ ਨਨਾਣ ਆਈ ਹੋਈ ਹੈ, ਉਹਨੇ ਕਹਿੰਦੇ ਕਿ ਹਿੱਸਾ ਲੈਣਾ ਆ, ਘਰ ਸਾਡੀ ਦਾਦੀ ਦੇ ਨਾਂ ਤੇ ਹੀ ਆ।
ਅੱਛਾ, ਦਾਦੀ ਦੇ ਨਾਮ ਹੈ।
ਹਾਂਜੀ
ਮੇਨ
ਨਹੀਂ, ਜੇ ਇਹ ਵੀ ਵਿੱਚ ਰਹਿੰਦੇ ਆ ਤਾਂ ਤੁਸੀਂ ਵਿੱਚ ਰਹਿੰਦੇ ਹਨਾ?
ਹਾਂਜੀ ਹਾਂਜੀ।
ਭਾਈ ਇਹਨਾਂ ਧੱਕੇ ਨਾਲ ਰਹਿੰਦੇ ਆ, ਇਹਨਾਂ ਨੂੰ ਬੇਦਖਲ ਕੀਤਾ ਪਿਆ ਆ। ਸਾਡੇ ਕੋਲ ਸਾਰੇ ਡਾਕੂਮੈਂਟ ਪਏ ਆ, ਮੇਰੇ ਕੋਲ ਸਾਰੇ ਨੋਟਿਸ ਪਏ। ਮੇਰੀ ਦਾਦੀ ਦੀ ਡੈਥ ਹੋ ਚੁੱਕੀ ਆ, ਦੋ ਪਿਛਲੇ ਸਾਲ ਡੈਥ ਹੋਈ ਉਹਨਾਂ ਦੀ। ਕਿੱਦਾਂ ਜਾਂਦੇ ਕਦੇ ਕਿੱਦਾਂ ਜਾਂਦੇ
ਸਪਾ ਸੈਂਟਰਾਂ ਤੇ ਜਾ ਕੇ ਪੈਸੇ ਲੈਂਦੇ ਆ ਤੇ ਸਾਨੂੰ ਕਹਿੰਦੇ ਆ ਕਿ ਤੁਸੀਂ ਦੋ ਨੰਬਰ ਦਾ ਕੰਮ ਕਰਦੇ ਹੋ ਜਾਂ ਐਰਾ ਵਗੈਰਾ।
ਹੂੰ
ਆ। ਮੇਰੀ ਵਾਈਫ ਨੂੰ ਕੁੱਟਦੇ ਪਏ ਭਾਜੀ। ਉਹ ਮੇਰਾ ਭਰਾ ਭਾਈ ਮੈਨੂੰ ਪਿੱਛੇ ਮ- ਲੰਮੇ ਪਾਇਆ ਮੈਨੂੰ ਭਾਈ, ਆ ਮੈਨੂੰ ਕੁੱਟਦੇ ਪਏ।
ਇਹਨਾਂ ਦੀ ਰੰਜਿਸ਼ ਹੀ ਸੀਗੀ ਲੜਾਈ ਕਰਨ ਦੀ।
ਨਾਲ ਇੱਕ ਭਾਜੀ ਕਹਿੰਦੇ ਤੁਹਾਨੂੰ ਜਾਨੋਂ ਮਾਰ ਦਾਂਗੇ, ਕੁਛ ਕਰ ਦਾਂਗੇ ਤੁਹਾਨੂੰ, ਜੋ ਵੀ ਤੁਹਾਡੇ ਕੋਲ ਹੋਊਗਾ ਕਹਿੰਦੇ ਸਾਰਾ ਕੁਝ ਖੋਹ ਲਾਂਗੇ, ਤੁਹਾਨੂੰ ਘਰੋਂ ਬਾਹਰ ਕੱਢਣਾ ਆ। ਇੱਕ ਭਾਈ ਰਹਿੰਦੇ ਇਲੀਗਲ ਪਏ ਆ, ਧੱਕੇ ਨਾਲ ਰਹਿੰਦੇ ਪਏ ਆ।
ਠੀਕ ਹੈ, ਪਾਣੀ ਦੀ ਪ੍ਰੋਬਲਮ ਸੀਗੀ ਕਿਉਂਕਿ ਉਹਨਾਂ ਨੇ ਮੋਟਰ ਲਾਈ ਹੋਈ ਬਟ ਆਪਾਂ ਨਹੀਂ ਲਾਈ।
ਹੂੰ
ਉਹਨਾਂ ਕਰਕੇ ਮੇਰੀ ਭੈਣ ਨਹਾਉਣ ਲੱਗੀ ਸੀਗੀ ਤੇ ਉਹਨਾਂ ਨੇ ਮੋਟਰ ਚਲਾਤੀ ਤੇ ਪਾਣੀ ਨਹੀਂ ਆਇਆ ਉਹਦੇ ਵਿੱਚੋਂ। ਉਹਦੇ ਵਿੱਚੋਂ ਮੇਰੀ ਭੈਣ ਨੇ, ਜੋ ਮੇਰੀ ਭਰਾ ਦੀ ਵਾਈਫ ਹੈਗੀ ਆ, ਉਹਨਾਂ ਥੋੜੀ ਬਹਿਸ ਹੋਈ।
ਮੈਂ ਉਹਨਾਂ ਨੂੰ ਵੀ ਕੁਝ ਨਹੀਂ ਕਿਹਾ, ਉਹਦੀ ਵਾਈਫ ਨੂੰ ਮੈਂ ਕੁਝ ਨਹੀਂ ਕਿਹਾ। ਮੈਂ ਆਪਣੀ ਭਾਬੀ ਨੂੰ ਕਿਹਾ, ਮੈਂ ਕਿਹਾ ਪਾਣੀ ਨਹੀਂ ਆ ਰਿਹਾ ਤਾਂ ਮੈਂ ਕਿੱਦਾਂ ਨਹਾਉਣਾ ਹੈ? ਨਾਲ ਦੀ ਗੁਆਂਢਣ ਨਹੀਂ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਾਡੇ ਘਰ ਆ ਕੇ ਨਹਾ ਲਓ। ਮੈਂ ਕਿਹਾ ਦੀਦੀ ਮੈਂ ਕਿੱਦਾਂ ਨਹਾਵਾਂਗੀ? ਮੈਂ ਅੱਜ ਤੱਕ ਇਹਨਾਂ ਤੋਂ ਇੱਕ ਰੁਪਈਆ ਤੱਕ ਨਹੀਂ ਲਿੱਤਾ, ਮੈਂ ਹਿੱਸਾ ਕਿਉਂ ਲੈਣਾ ਇਹਨਾਂ ਤੋਂ?
ਆਹ ਹਿੱਸੇ ਵਾਲੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਕਿ ਹਿੱਸਾ ਮੰਗਦੇ ਆ, ਕਹਿੰਦੇ ਕਬਜ਼ਾ ਕੀਤਾ, ਅਸੀਂ ਬੇਦਖਲ ਕੀਤਾ
ਕਹਿੰਦੇ ਕਬਜ਼ਾ ਕਬਜ਼ਾ ਕੀਤਾ ਹੋਇਆ ਵਾ ਤੇ ਇੱਥੇ ਗਲਤ ਕੰਮ ਕਰਦੇ ਨੇ।
ਉਹਨਾਂ ਨੇ ਉਹਨਾਂ ਨੇ
ਪਿਆ ਇਹਨਾਂ ਨੂੰ।
ਭਾਜੀ, ਗਲਤ ਕੰਮ ਤਾਂ ਉਹ ਕਰਦੇ ਆ।
ਮੈਨੂੰ ਕਿਹਾ,
ਇਹ ਦੇਖੋ ਵੀਡੀਓ ਹੁੱਕੇ ਦੀਆਂ, ਇਹ ਛੋਟੇ ਛੋਟੇ ਕੋਂਬੋ ਤਿੰਨ ਤੇ ਪਰਚੇ, ਠੀਕ ਹੈ।
ਇਹ ਹੁਣੇ ਉਹਨਾਂ ਨੇ
ਇਹ ਇਸ ਮੁੰਡੇ ਦੇ ਆ, ਇਹ ਪੇਟੀਆਂ 'ਚ ਛੋਟੇ ਛੋਟੇ ਹੁੱਕੇ ਆ।
ਆ ਕੀ ਰੱਖਿਆ ਪੇਟੀਆਂ 'ਚ ਕੀ ਰੱਖਿਆ ਵਾ? ਇਹ ਕਦੋਂ ਦੀ ਵੀਡੀਓ?
ਇਹ ਅੱਜ ਦੀ ਵੀਡੀਓ ਹੈ।
ਇਹ ਅੱਜ ਦੀ
ਜੋ ਲੜਾਈ ਹੋਈ
ਹਾਂਜੀ, ਉਦੋਂ ਦੀ। ਇਹ ਮੁੰਡਾ ਫਟਫਟ ਲੈ ਕੇ ਭੱਜ ਗਿਆ।
ਇਹਨਾਂ ਨੇ ਹੁਣੀ ਅਜੇ ਅਜੇ ਨਾਮ ਦਾ ਮੁੰਡਾ ਲੈ ਕੇ ਗਿਆ।
ਅਜੇ ਨਾਮ ਦਾ ਮੁੰਡਾ ਵਾ
ਇਹ ਭੱਜ ਗਿਆ ਤੋਂ ਵਿੱਚ ਗਲਤ ਸਮਾਨ ਸੀ।
ਤੇ
ਅਠਾਰਾਂ ਸਾਲ ਤੋਂ ਘੱਟ ਬੱਚਿਆਂ ਨੂੰ ਵੀ ਨਸ਼ੇ ਤੇ ਲਾ ਰਿਹਾ ਆ।
ਨਸ਼ੇ 'ਚ ਲਾਂਦਾ ਪਿਆ ਮੁੰਡਾ।
ਠੀਕ ਹੈ, ਬੱਚਿਆਂ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਆ?
ਨਹੀਂ, ਪੁਲਿਸ ਕੰਪਲੇਂਟ ਨਹੀਂ ਕੀਤੀ ਇਹਦੀ?
ਨਹੀਂ ਭਾਜੀ, ਇੱਕ ਚੀਜ਼ ਹੈ, ਦੇਖੋ ਤੁਸੀਂ ਕਿਹਾ ਕਿ ਮੈਂ ਇਕੱਤੀ ਸਾਲ ਹੋ ਗਏ ਉਸੇ ਘਰ 'ਚ ਰਹਿਣਾ,
ਭਾਜੀ, ਤਿੰਨ ਪਰਚੇ ਆ, ਪੁਲਿਸ ਪਤਾ ਨਹੀਂ ਕੀ ਨਹੀਂ ਕਰਦੀ ਪਈ ਇਹਨਾਂ ਦੇ।
ਹਾਂਜੀ।
ਹਾਂਜੀ
ਫਿਰ ਹੁਣ ਕੀ ਪ੍ਰੋਬਲਮ ਆ? ਹੁਣ ਵੀ ਤੁਹਾਡਾ ਭਰਾ ਹੀ ਆ ਉਹ,
ਨਹੀਂ
ਭਾਜੀ ਕੁਛ ਨਹੀਂ
ਤੁਸੀਂ ਉਹ
ਨਹੀਂ ਭਰਾ ਤਾਂ।
ਹੋਇਆ।
ਤੋਂ ਵੱਡੇ ਹੋ, ਉਹ ਤੁਹਾਡੇ ਤੋਂ ਛੋਟਾ ਨਾ, ਫਿਰ ਇੰਨੀ ਇੰਨੀ ਚੀਜ਼।
ਉਹਨਾਂ ਨੇ ਉਹਨੇ ਸਵੇਰੇ ਵੀ ਮੈਨੂੰ ਇੰਨੀ ਗੱਲ ਕਹੀ ਹੈ, ਇੰਨੀ ਗੱਲ ਮੈਨੂੰ ਸਵੇਰੇ ਕਹੀ, ਕਹਿੰਦਾ ਤੂੰ ਇੱਥੇ ਕਿਉਂ ਆਈ ਹੈ, ਇੱਥੋਂ ਦੀ ਚਲ ਜਾ ਤੂੰ ਘਰੋਂ, ਤੂੰ ਇਹਨਾਂ ਦੇ ਕੋਲ ਕਿਉਂ, ਇਹਨਾਂ ਨੇ ਤੈਨੂੰ ਵੀ ਕੁੱਟ ਕੇ ਮਾਰ ਕੇ ਕੱਢਣਾ।
ਹਾਂਜੀ।
ਮੈਂ ਕਿਹਾ ਕਿਉਂ, ਮੇਰੇ ਭਰਾ ਹੈਗੇ ਆ, ਮੈਂ ਮੇਰਾ ਕੋਈ ਨਹੀਂ ਹੈਗਾ, ਮੈਂ ਦੁੱਖ ਤਕਲੀਫ ਚ ਕਿਹਨਾਂ ਕੋ ਆਵਾਂਗੀ? ਮੈਂ ਇਹਨਾਂ ਦੇ ਘਰ ਕਦੀ ਵੀ ਨਹੀਂ ਆਂਦੀ। ਮੇਰੀ ਦਾਦੀ ਖਤਮ ਹੋਈ, ਇੱਕ ਦਿਨ ਆਈ ਹੈਗੀ ਆ। ਇਹਨਾਂ ਨੇ ਅੱਜ ਵੀ ਮੇਰੇ ਭਰਾ ਨੇ ਕਿਹਾ, ਕਹਿੰਦਾ ਪੰਦਰਾਂ ਲੱਖ ਦੀ ਇਹ ਜਗ੍ਹਾ ਵੇਚ ਕੇ ਤੇ ਵੱਡੇ ਭਰਾ ਨੂੰ ਠੁੱਡੇ ਮਾਰ ਦੇਣੇ। ਭਾਜੀ ਕੀ ਗੱਲ, ਇਹਦਾ ਹਿੱਸਾ ਨਹੀਂ? ਮੈਂ ਸਵੇਰੇ।
ਉਹਨਾਂ ਦੇ ਨਾਮ ਹੈਗੇ ਭਾਜੀ। ਇਹਨਾਂ ਨੇ ਮੈਨੂੰ ਵੀ ਮਾਰਿਆ ਹੈ।
ਹੂੰ
ਇਹਨਾਂ ਨੇ ਆਪਣੀ ਭੈਣ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਇਹਨਾਂ ਨੇ ਭਾਜੀ ਮੈਨੂੰ ਬਹੁਤ ਜ਼ਿਆਦਾ।
ਤੇ ਕਿੰਨੀ ਜਗ੍ਹਾ, ਕਿੰਨੀ ਕਿੰਨੇ ਮਰਲੇ ਜਗ੍ਹਾ?
ਸਰ, ਗਿਆਰਾਂ ਮਰਲੇ ਜਗ੍ਹਾ ਹੈਗੀ ਭਾਜੀ।
ਅੱਛਾ, ਗਿਆਰਾਂ ਮਰਲੇ ਜਗ੍ਹਾ ਤੇ ਦੋਨਾਂ ਬ੍ਰਦਰ ਦੇ ਨਾਮ ਤੇ ਜਾਂ ਇਦਾਂ?
ਹਾਂਜੀ, ਇਹਨਾਂ ਨੇ ਮੈਨੂੰ ਵੀ ਮਾਰਿਆ। ਹਾਂ, ਦੋਨਾਂ ਬ੍ਰਦਰ ਦੇ ਨਾਮ ਤੇ ਹੈ, ਇਹਨਾਂ ਦੋਨਾਂ ਦੇ, ਵੱਡੇ ਤੇ ਛੋਟੇ।
ਠੀਕ ਹੈ। ਨਹੀਂ, ਤੁਹਾਡੇ ਵੀ ਨਾਮ ਸੀਗਾ ਜੋ ਕੁਝ?
ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ, ਨਾ ਮੈਂ ਲੈਣਾ ਚਾਹੁੰਦੀ ਆ
ਤੇ ਇੱਕ ਦੂਸਰੇ ਦੇ ਉੱਤੇ ਜਿਹੜੇ ਗਲਤ ਐਲੀਗੇਸ਼ਨ ਲਗਾਏ ਜਾ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਗਲਤ ਜਿੱਦਾਂ ਐਲੀਗੇਸ਼ਨ ਲਾਏ ਜਾ ਰਹੇ ਆ।
ਭਾਜੀ। ਮੈਂ ਤੇ ਆਂਦੀ ਨਹੀਂ ਆ। ਮੈਂ ਆਈ ਇਹਨਾਂ ਦੇ ਘਰ, ਇਹ ਮੇਰੇ ਸਾਹਮਣੇ ਹੁੱਕੇ ਵੇਚਦਾ ਸੀਗਾ। ਇਹਨੇ ਮੈਨੂੰ ਦਿਖਾਏ ਆ ਦੋ ਦੋ ਹਜ਼ਾਰ ਦੇ ਵੇਚਦੇ। ਮੈਂ ਕਿਹਾ ਇਹ ਕੀ ਹੈ, ਕੀ ਚੀਜ਼? ਮੈਨੂੰ ਤਾਂ ਭਾਜੀ ਨੌਲੇਜ ਵੀ ਨਹੀਂ ਹੈਗੀ।
ਇਹ ਦੇਖੋ ਭਾਜੀ ਪ੍ਰੂਫ।
ਨਹੀਂ, ਅੱਜ ਤੁਹਾਨੂੰ ਇਹਨਾਂ ਨੇ ਪਹਿਲੀ ਵਾਰ ਦਿਖਾਇਆ ਹੈ?
ਹਾਂਜੀ, ਮੈਨੂੰ ਮੈਨੂੰ
ਨਹੀਂ ਨਹੀਂ ਨਹੀਂ,
ਹਾਂਜੀ ਭਾਜੀ, ਇਹ ਦੇਖੋ ਪੇਟੀਆਂ ਹੁੱਕੇ ਵਿੱਚ ਛੋਟੇ ਛੋਟੇ
ਫਸਟ ਟਾਈਮ ਦਿਖਾਏ ਸੀਗੇ, ਕਿਉਂਕਿ ਮੈਂ ਕਦੀ ਨਹੀਂ ਆਂਦੀ।
ਪਹਿਲਾਂ ਇਹਨਾਂ ਨੂੰ ਪਹਿਲੇ ਦਿਖਾਏ ਸੀ, ਬਟ ਮੈਨੂੰ ਪਤਾ ਸੀ।
ਤੇ ਭਾਜੀ ਤਾਂ ਮਤਲਬ ਹੈਗਾ ਤਾਂ ਗਲਤ ਕੰਮ ਹੀ ਆ। ਤੁਹਾਨੂੰ ਇਹਦਾ ਤੁਸੀਂ ਪਹਿਲੇ ਕਿਉਂ ਨਹੀਂ ਆਵਾਜ਼ ਚੱਕੀ?
ਬਿਲਕੁਲ ਜੀ।
ਜਦੋਂ
ਇਹ ਚੱਕਦੇ ਸੀਗੇ।
ਦੇਖੋ, ਤੁਸੀਂ ਕਹਿੰਦੇ ਮੈਨੂੰ ਪਹਿਲਾਂ
ਲੜਾਈ ਹੋਈ ਆ, ਉਹ ਉਦੋਂ ਹੀ ਆਵਾਜ਼ ਕਿਉਂ ਚੱਕੀ?
ਨਹੀਂ ਭਾਜੀ, ਇਹ ਚੱਕਦੇ ਸੀਗੇ।
ਪਤਾ ਸੀ, ਤੁਸੀਂ ਪਹਿਲਾਂ ਵਿਰੋਧ ਕਿਉਂ ਨਹੀਂ ਕੀਤਾ ਇਸ ਚੀਜ਼ ਦਾ?
ਉਹਦੇ ਤਿੰਨ ਕੁ ਪਰਚੇ ਚੱਲਦੇ ਪਏ ਨੇ।
ਇਹ ਇਹਦੀ ਜਨਾਨੀ
ਪਤਾ ਕੀ ਗੱਲ ਆ, ਚਲੋ ਨਹੀਂ ਚੱਕਿਆ, ਆਪਾਂ ਮੰਨਦੇ ਇਸ ਚੀਜ਼ ਨੂੰ, ਕਰਕੇ ਚੱਕਣਾ
ਉਹਨੇ
ਕਿਉਂਕਿ
ਪੈ ਰਿਹਾ।
ਮਾਰਿਆ, ਉਹਦੀ ਮਿਸਿਸ ਪ੍ਰੈਗਨੈਂਟ।
ਦੇਖੋ, ਇੱਕ ਬੰਦਾ ਤੁਸੀਂ ਕਹਿੰਦੇ ਆ ਕਿ ਨਸ਼ੇ ਨੂੰ ਪ੍ਰਮੋਟ ਕਰ ਰਿਹਾ ਨਾ, ਗਲਤ
ਪੂਰੀ ਗਲੀ ਗਵਾਹ ਹੈ ਭਾਜੀ ਇਹਨਾਂ
ਹਾਂਜੀ ਹਾਂਜੀ,
ਕੰਮ ਕਰ ਰਿਹਾ, ਤੁਸੀਂ ਪਹਿਲਾਂ ਹੀ ਸਾਹਿਲ ਜੀ ਨਸ਼ਾ ਖਿਲਾਫ ਬੋਲਣਾ
ਉਹਨਾਂ ਦੇ ਘਰ ਮੁੰਡੇ
ਭਾਜੀ ਪੁਲਿਸ ਦੇ
ਸੀ।
ਵੀ ਆਉਂਦੇ, ਸਵੇਰੇ ਸਵੇਰੇ ਮੁੰਡੇ ਆਉਂਦੇ
ਤਿੰਨ ਪਰਚੇ ਤੱਕ ਮੈਂ
ਕਿਉਂਕਿ
ਤੁਸੀਂ ਉਸ
ਡਰਦਾ ਨਹੀਂ ਕਿਸੇ ਤੋਂ।
ਛੋਟੀ ਉਮਰ ਦੇ ਲੜਕੇ ਆਉਂਦੇ ਇਹਨਾਂ ਕੋਲ, ਹੁੱਕੇ ਪੀਂਦੇ ਆ।
ਅਸੀਂ ਤਾਂ ਡਰਦੇ ਮਾਰੇ ਨੂੰ ਕੁਛ ਨਹੀਂ ਕਹਿੰਦੇ ਹੈਗੇ, ਸਾਨੂੰ ਡਰ ਵਾ ਇਸ ਬੰਦੇ ਤੋਂ ਬਹੁਤ ਜ਼ਿਆਦਾ।
ਅਸੀਂ ਤੁਹਾਡੀ ਉਹ ਗੱਲ ਨਾਲ ਸਹਿਮਤ ਆ, ਤੁਸੀਂ ਕਹਿੰਦੇ ਛੋਟੀ ਉਮਰ ਦੇ ਬੱਚੇ ਆਂਦੇ ਨਸ਼ੇ ਤੇ ਲਾਉਂਦੇ ਆ।
ਹਾਂਜੀ
ਆਪਾਂ ਕਹਿੰਦੇ ਤੁਸੀਂ ਇਹ ਚੀਜ਼ਾਂ ਪਹਿਲਾਂ ਕਿਉਂ ਨਹੀਂ ਜੱਗ ਜ਼ਾਹਿਰ ਕੀਤੀਆਂ, ਜੇ ਤੁਸੀਂ ਪਹਿਲਾਂ ਹੀ ਪ੍ਰਸ਼ਾਸਨ ਦੇ ਧਿਆਨ।
ਭਾਜੀ, ਅਸੀਂ ਭਾਜੀ ਅਸੀਂ ਡਰਦੇ ਆ ਇਹ ਤੋਂ ਭਾਜੀ ਅਸੀਂ
ਇਹਨਾਂ ਕੋਲ ਪੈਸਾ ਹੈ।
ਭਾਜੀ, ਉਹ ਵੀ ਤੁਹਾਨੂੰ ਦੱਸਦਾ ਗੱਲ,
ਡਰਦੇ ਆ ਬਹੁਤ ਜ਼ਿਆਦਾ, ਕੋਲ ਪੈਸਾ ਵਾ, ਇਹ ਸਾਨੂੰ ਡਰਾਉਂਦਾ। ਮੈਂ ਤਾਂ ਪਹਿਲਾਂ ਹੀ ਤਿੰਨ ਪਰਚੇ, ਤੁਸੀਂ ਕੀ ਕਰ ਲਓਗੇ
ਉਹ ਇੱਕ ਵੀਡੀਓ,
ਇਹ
ਤੁਸੀਂ?
ਇੱਕ ਇੱਕ ਸਵਾਲ ਸੁਣ ਲਓ,
ਅਸਲੇ ਦੀ ਧਮਕੀ ਦਿੰਦਾ ਆ ਕਿ ਮੇਰੇ ਕੋਲ ਮੁੰਡੇ ਅਸਲੇ ਵਾਲੇ ਵੀ ਹੈਗੇ ਆ, ਮੈਂ ਤੁਹਾਨੂੰ ਗੋਲੀ
ਹਾਂਜੀ
ਇੱਕ ਉਹ ਵੀਡੀਓ ਨਹੀਂ, ਸਵਾਲ ਸੁਣ
ਮਾਰ ਦੇਵਾਂਗਾ, ਇਦਾਂ ਕਰ ਦੇਵਾਂਗਾ।
ਉਹਨੇ
ਲਓ, ਸਵਾਲ ਸੁਣ ਲਓ।
ਹਾਂਜੀ ਹਾਂਜੀ,
ਮੈਨੂੰ ਵੀ ਮਾਰਿਆ।
ਇੱਕ ਉਹ ਵੀਡੀਓ ਵੀ ਦਿਖਾ ਰਹੇ ਸੀ ਜਿਹਦੇ ਵਿੱਚ ਉਹ ਕਹਿੰਦੇ ਮੈਨੂੰ ਕੁੱਟ ਰਹੇ ਆ, ਦਿਖਾਈ ਉਹਨਾਂ ਨੇ ਵੀਡੀਓ।
ਉਹਨਾਂ ਨੇ ਮੈਨੂੰ ਕੁੱਟਿਆ ਹੈ।
ਉਹ ਵੀ ਮੈਂ ਤੁਹਾਨੂੰ ਦੱਸਦਾ ਗੱਲ ਇਦਾਂ ਹੋਈ ਆ। ਮੇਰੀ ਸਾਲੀ ਜੋ ਹੈਗੀ ਆ, ਇਹਨਾਂ ਨਾਲ ਵਾਈ- ਭੈਣ ਨੇ ਮੇਰੀ ਨਾਲ ਵਾਈਫ, ਸੌਰੀ, ਉਹ ਹੋਈ ਆ, ਕੀ ਬੋਲਦੇ ਆ, ਬਹਿਸਬਾਜ਼ੀ ਹੋਈ ਆ।
ਭੈਣ
ਉਹਦੇ ਵਿੱਚੋਂ
ਮੈਨੂੰ ਕਹਿੰਦੇ ਤੂੰ ਹਿੱਸਾ ਲੈਣ ਆਈ ਹੈ। ਭਾਜੀ, ਮੈਂ ਕਿਉਂ
ਇਹ ਸਾਨੂੰ ਮਾਰਨ ਨੂੰ ਪਿਆ।
ਉਹਦੇ ਵਿੱਚੋਂ ਜੋ ਮੇਰਾ ਭਰਾ ਅੰਕਿਤ ਹੈਗਾ ਆ, ਉਹਨੇ ਵਾਈਪਰ ਚੱਕਿਆ ਇੱਥੇ ਤੇ ਮੇਰੀ ਵਾਈਫ ਤੇ ਮਾਰਨਾ ਸਟਾਰਟ ਕਰਤੇ, ਕਿਉਂਕਿ ਮੇਰੀ ਵਾਈਫ ਜਿਹੜੀ ਹੈਗੀ ਪ੍ਰੈਗਨੈਂਟ ਆ।
ਹਿੱਸਾ ਲੈਣਾ ਹੈ?
ਹੂੰ
ਠੀਕ ਹੈ। ਉਸ ਤੋਂ ਬਾਅਦ ਮੈਂ ਆ ਗਿਆ। ਉਸ ਤੋਂ ਬਾਅਦ ਚਲੋ ਆਪਸ ਵਿੱਚ ਮੇਰੀ ਤਾਂ ਮੇਰੇ ਭਰਾ ਦੀ,
ਉਹ ਕਹਿੰਦੇ ਆ ਝੂਠੀ ਕੰਪਲੇਂਟ ਲਿਖਾਣ ਆਏ ਹੋਗੇ ਇਹਨਾਂ ਨੇ।
ਨਹੀਂ, ਦੋਨੋਂ ਭਰਾ ਸੇਮ ਹੈ ਨਾ।
ਅਸੀਂ ਪ੍ਰੂਫ ਦਿਖਾਏ ਆ ਸਾਰੇ।
ਸਾਡੇ ਕੋਲ ਤਾਂ ਪ੍ਰੂਫ ਹੈਗੇ ਆ, ਘਰ ਵਿੱਚ ਕੈਮਰਾ ਵੀ ਲੱਗਿਆ ਆ, ਫੋਟੋ ਸੁੱਚ ਵੀ ਹੈਗੀਆਂ, ਇਦਾਂ ਦੀ ਕੋਈ ਨਹੀਂ ਆ।
ਮੇਰੇ ਭਰਾ ਤੇ ਦੋਨੋਂ ਵਾਸਤੇ ਸੇਮ ਹੈ ਨਾ। ਉਹ ਮੈਨੂੰ ਮੈਨੂੰ ਮਾਰਨ ਦਾ ਕੀ ਲਿੰਕ ਹੈ ਵਿੱਚ? ਨਾਲੇ ਮੈਂ ਇਹਨਾਂ ਤੋਂ ਹਿੱਸਾ ਕਿਉਂ ਲੈਣਾ?
ਇਹਦੀ ਜਨਾਨੀ ਇੰਨੀ ਗੰਦੀ ਹੋ
ਠੀਕ ਹੈ ਨਾ?
ਤੇ ਜੋ ਵੀ ਗੱਲਾਂ
ਚੁੱਕੀ ਹੈ।
ਮੇਰੇ ਵਿਆਹ ਨੂੰ ਗਿਆਰਾਂ ਸਾਲ ਹੋ ਗਏ ਨੇ ਭਾਜੀ।
ਕਰਕੇ ਗਏ ਆ, ਸਾਰੀਆਂ ਫਰੋਡ ਗੱਲਾਂ ਕਰਕੇ ਗਏ ਆ, ਇਹ ਗੱਲਾਂ ਬਿਲਕੁਲ ਵੀ ਨਹੀਂ
ਦੀਦੀ ਜੀ, ਆਪਾਂ ਤੁਹਾਡੀ ਗੱਲ ਕਰੀਏ, ਤੁਸੀਂ
ਹਾਂਜੀ,
ਹੈਗੀਆਂ ਵਾਲੀਆਂ।
ਤੇ ਰਹਿੰਦੇ ਅਲੱਗ ਹੋ ਇਹਨਾਂ ਤੋਂ।
ਮੈਂ ਤਾਂ ਲੱਗ ਹੀ ਰਹਿੰਦੀ, ਮੈਂ ਨਹੀਂ ਆਨੀ ਇਹਨਾਂ ਦੇ ਘਰ।
ਤੁਸੀਂ ਤੁਸੀਂ ਦੇਖੋ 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 ਇੱਕ ਇੱਕ ਸਵਾਲ ਤੁਹਾਨੂੰ ਵੀ ਹੈ, ਤੁਸੀਂ ਵੀ ਇੱਕ ਬ੍ਰਦਰ ਦਾ ਫੇਵਰ ਕਰ ਰਹੇ ਹੋ।
ਮੇਰੀ ਥੋੜੀ FAMILY 'ਚ ਪ੍ਰੋਬਲਮ ਚੱਲ ਰਹੀ, ਮੈਂ ਤਾਂ ਆਈ ਆ। ਮੈਂ ਭਾਜੀ ਉਹਨੇ ਮੈਨੂੰ ਹਾਂਜੀ ਹਾਂਜੀ
ਇੱਕ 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 ਸਵਾਲ ਸੁਣ ਲਓ, ਤੁਸੀਂ ਆਨੇ ਨਹੀਂ ਘਰੇ ਨਾ ਇੱਕ, ਚਲੋ ਬ੍ਰਦਰ ਤੁਸੀਂ ਜੋੜ ਦਿੰਨੇ, ਪਹਿਲਾਂ ਹੀ ਜੋ ਲੜਾਈ ਸੀ ਸਮਝੌਤਾ ਕਰਾ ਦਿੰਦੇ ਉੱਥੇ ਹੀ।
ਨਹੀਂ ਨਹੀਂ ਭਾਜੀ, ਮੈਂ ਸਮਝੌਤਾ ਕਰ ਭਾਜੀ ਉਹਨਾਂ ਨੇ ਮਾ-
ਸਿਵਲ ਹਸਪਤਾਲ ਹੀ ਕਿਉਂ ਆਏ ਆਪਾਂ ਜੇ ਤੁਹਾਨੂੰ ਪਤਾ?
ਭਾਜੀ ਮੈਂ ਠੀਕ ਨਹੀਂ, ਮੈਂ ਮੇਰੇ ਬੱਚਾ ਹੋਣ ਵਾਲਾ ਹੈ, ਮੇਰੇ ਢਿੱਡ 'ਚ ਨੇ ਬੰਦੇ ਨੇ ਲੱਤਾਂ ਮਾਰੀਆਂ ਵਾ।
ਭਾਜੀ, ਉਹਨਾਂ ਨੂੰ ਚੱਕਰ ਆ ਰਹੇ ਨੇ,
ਹੂੰ
ਅੰਕਿਤ
ਇਹ ਤਾਂ ਆਏ।
ਉੱਤੋਂ ਮੈਨੂੰ ਧਮਕੀ ਦਿੰਦਾ ਵਾ, ਮੈਨੂੰ ਕੁਛ ਨਹੀਂ, ਕੋਈ ਹੱਥ ਨਹੀਂ ਲਾ ਸਕਦਾ।
ਅੰਕਿਤ ਨਾਮ ਦੇ ਵਿਅਕਤੀ ਨੇ ਮਾਰੀਆਂ।
ਹਾਂਜੀ,
ਤੁਸੀਂ ਕੀ ਕਰਾ ਲਓਗੇ?
ਉੱਪਰੋਂ ਡਰਾਉਂਦਾ ਆ ਕਿ ਮੇਰੀ ਸਾਰਾ ਕੁਝ ਮੇਰੇ ਕੋਲ ਆ, ਗੈਂਗਸਟਰ ਆ, ਮੇਰੇ ਕੋਲ ਐਸੇ ਪ੍ਰਧਾਨ ਆ, ਇਦਾਂ ਆ ਉਦਾਂ, ਪੈਸਾ ਮੇਰੇ ਕੋਲ, ਹਰ ਚੀਜ਼ ਮੇਰੇ ਕੋਲ ਹੈਗੀ,
ਉਹਨੇ ਸਾਰਿਆਂ ਨੂੰ ਕਹਿੰਦਾ ਵੀ ਪੈਸੇ ਹੈਗੇ, ਮੈਂ ਪੈਸੇ ਦਵਾਂਗੇ ਤਾਂ ਮੈਂ ਸਭ ਕੁਝ ਕਰ ਲਾਂ।
ਨਹੀਂ ਚਲੋ ਉਹ ਤਾਂ ਦੇਖੋ।
ਮੈਂ ਦੋ ਨੰਬਰ ਦਾ ਕੰਮ ਕਰਦਾ, ਮੈਨੂੰ ਕੋਈ ਨਹੀਂ ਹੈ।
ਹੂੰ
ਮੇਰੀ ਸੀਐਸ ਸਟਾਫ ਵੀ ਸੈਟਿੰਗ ਹੈਗੀ ਆ, ਹਰ ਪਾਸੇ ਸੈਟਿੰਗ ਆ।
ਅਸੀਂ ਬਹੁਤ ਇਹ ਤੋਂ ਡਰੇ ਹੋਏ ਆ, ਸਾਨੂੰ ਸਾਨੂੰ ਇਨਸਾਫ ਚਾਹੀਦਾ ਬਸ ਇਹ ਤੋਂ, ਇਸ ਬੰਦੇ ਤੋਂ।
ਅਸੀਂ ਗਰੀਬ ਕਿਹਦੇ ਕੋਲ ਜਾਈਏ? ਅਸੀਂ ਗਰੀਬ ਕਿੱਥੇ ਜਾਈਏ?
ਹਾਂਜੀ,
ਸੀਐਸ
ਕਿਹਦੀ ਸੈਟਿੰਗ ਹੈ?
ਇਹ ਜਿਹੜਾ
ਉਹ ਤੁਹਾਡਾ
ਮੇਰੇ ਬ੍ਰਦਰ ਦੀ।
ਹੁੱਕੇ ਵੇਚਦਾ
ਕਹੀ ਜਾਂਦਾ,
ਕੀ ਨਾਮ ਕੀ ਆ?
ਉਹ ਭਾਜੀ, ਇਹਨੇ ਕੀ ਕੰਮ ਕਰਨਾ?
ਤੁਸੀਂ ਉਹਦਾ ਕਹੀ ਜਾਂਦੇ ਹੁਣ।
ਮੇਰੀ ਕਾਹਦੀ
ਤੁਸੀਂ
ਭਾਜੀ ਸਾਡੀ ਸਾਡੇ
ਸੈਟਿੰਗ ਆ ਜੀ?
ਘਰ ਦੇਖ ਲਓ ਜਾ ਕੇ ਕੀ ਹੈ ਸਾਡੇ ਪੱਲੇ।
ਦੇਖੋ, ਇਹਨਾਂ ਦਾ ਘਰ ਦੇਖੋ ਕਿੱਦਾਂ ਭਰਿਆ ਹੋਇਆ ਵਾ।
ਘਰ ਦੇਖੋ ਜਾ ਕੇ ਕੀ ਪੱਲੇ ਹੈ।
ਇਹਨਾਂ
ਇਹ ਤਾਂ ਦੋ ਦਿਨ
ਕਿ ਘਰ
ਗੱਡੀਆਂ ਕਿੱਥੋਂ ਆਉਂਦੀਆਂ ਪਈਆਂ, ਕਿੱਥੋਂ ਆਉਂਦੀਆਂ ਪਈਆਂ, ਕਿੱਥੋਂ ਇਹਨਾਂ ਦੇ ਘਰ ਇੰਨਾ, ਕਿੱਥੋਂ ਕਿੱਥੋਂ ਸਾਰਾ ਸਮਾਨ ਆਉਂਦਾ ਪਿਆ ਇਹਨਾਂ ਦੇ ਕੋਲੋਂ।
ਮੈਂ ਆਈ, ਮੈਨੂੰ ਨਠਾਉਂਦੇ ਪਏ ਕਿ ਇੱਥੋਂ ਚੱਲ ਜਾ।
ਹੂੰ ਇਹ ਸਾਰੇ ਜਿਹੜਾ VIVAD ਦੇ ਪਿੱਛੇ ਕਾਰਨ ਕੀ ਬਣਿਆ, ਕੀ ਗੱਲਬਾਤ?
ਭਾਜੀ ਹੁੱਕੇ ਦਾ ਕੰਮ ਇਹਦਾ ਬਸ, ਇਹਦੇ ਤੇ ਪਰਚੇ ਆ, ਸਾਨੂੰ ਡਰ ਵੇ, ਸਾਨੂੰ ਧਮਕੀਆਂ ਬਹੁਤ ਦਿੰਦਾ ਵਾ।
ਸਾਨੂੰ ਇਹ ਤੋਂ ਡਰ ਆ ਕਿ ਰਾਤੀ ਕੁਝ ਵੀ ਕਰਾ ਸਕਦਾ ਆ।
ਹਾਂ, ਕਰਾ ਸਕਦਾ ਇਹ ਬੰਦਾ।
ਉਹਦਾ ਜ਼ਿੰਮੇਵਾਰ ਦੋਵੇਂ ਮੀਆਂ ਬੀਬੀ ਹੋਊਗੀ, ਅੰਕਿਤ ਤੇ ਪ੍ਰਿਯੰਕਾ।
ਤੁਸੀਂ ਕੋਈ ਇਸ ਬਾਬਤ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹੁਣ ਆਪਾਂ ਜੀ ਮੈਡੀਕਲ ਕਰਵਾਉਣ ਆਏ ਆ,
ਭਾਜੀ ਇੱਥੇ ਤਾਂ ਪਹਿਲਾਂ ਹੀ ਹੈ।
ਹੂੰ
ਠੀਕ ਹੈ, ਜੋ ਇਹਨਾਂ ਨੇ ਮਾਰਕੁੱਟ ਕੀਤੀ ਆ। ਉਸ ਤੋਂ ਬਾਅਦ ਸਵੇਰੇ ਆਪਾਂ ਜਾ ਕੇ ਕੰਪਲੇਂਟ ਵੀ ਦੇਵਾਂਗੇ ਛੇ ਨੰਬਰ ਥਾਣੇ।
ਨਹੀਂ, ਪੁਲਿਸ ਉਸ ਮੌਕੇ ਤੇ ਆਈ ਸੀ ਜਿੱਥੇ ਤੁਹਾਡਾ ਝਗੜਾ ਹੋਇਆ?
ਨਹੀਂ ਨਹੀਂ, ਮੌਕੇ ਤੇ ਕੁਝ ਨਹੀਂ ਆਇਆ ਜੀ।
ਕੋਈ ਪੀਸੀਆਰ ਵਗੈਰਾ ਬੁਲਾਈ ਹੋਵੇ?
ਉਹਨਾਂ ਨੇ ਆਪਣੇ ਦੋਸਤ ਸੱਦ ਲਏ, ਉਹਨਾਂ ਨੇ ਆਪਣੇ ਦੋਸਤ ਸੱਦ ਲਏ ਜਿਹੜੇ ਉਹਦੇ ਸਾਰੇ ਸਪੋਰਟਡ ਨੇ।
ਭਾਜੀ ਉਹ ਬੰਦੇ ਸੱਦਦੇ ਆ ਉਹ।
ਉਹਨਾਂ ਨੇ ਆਪਣੇ ਬੰਦੇ ਜੋ ਵੀ ਸੀਗੇ, ਗੈਂਗਸਟਰ ਸੀਗੇ ਜਾਂ ਕੌਣ ਵੀ ਸੀਗੇ, ਸਾਨੂੰ ਨਹੀਂ ਪਤਾ ਉਹਦੇ ਬਾਰੇ।
ਜੀ। ਉਸ ਤੋਂ ਬਾਅਦ ਇਹ ਸਿਵਲ ਹਸਪੀਟਲ ਆ ਗਏ ਆ।
ਕਹਿੰਦਾ ਮੇਰੇ ਕੋ ਹੁੱਕੇ ਦੇ ਇੱਥੇ ਬਾਹਰ ਚ, ਇਹਦਾ ਬਾਹਰ ਇਹਦਾ ਬਾਹਰ ਉਹਦੇ ਬਾਹਰ ਦੇ ਵਿੱਚ ਹੁੱਕੇ ਵਾਲੇ ਮੁੰਡੇ ਬੁਲਾਉਂਦੇ, ਹੁੱਕੇ ਪਿਲਾਉਂਦੇ ਆ, ਘਰ ਬੁਲਾਉਂਦੇ ਆ ਇਹ।
ਅਠਾਰਾਂ ਸਾਲ ਤੋਂ ਘੱਟ ਘੱਟ ਉਮਰ ਦੇ ਬੱਚੇ ਜਿਹੜੇ ਹੁੱਕਾ ਪੀ ਰਹੇ ਆ, ਠੀਕ ਹੈ, ਉਹਨਾਂ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੋਏਗਾ?
ਭਾਜੀ, ਕਿਹੜਾ ਭਰਾ ਹੋਏਗਾ ਜਿਹੜਾ ਆਪਣੀ ਭੈਣਾਂ ਨੂੰ ਗਾਲਾਂ ਕੱਢੇਗਾ? ਕਿਹੜਾ ਭਰਾ? ਮੇਰੀ FAMILY 'ਚ ਥੋੜੀ ਅਣਬਣ ਚੱਲ ਰਹੀ ਹੈ। ਮੈਨੂੰ ਇਹਨੇ ਸੱਦਿਆ ਆਪਣੇ ਘਰ, ਮੈਂ ਨਹੀਂ ਆਂਦੀ ਸੀ। ਉਹਨੇ ਤਾਂ ਮੈਨੂੰ ਮੂੰਹ ਵੀ ਨਹੀਂ ਲਾਇਆ। ਮੈਨੂੰ ਕਹਿੰਦਾ ਨਿਕਲ ਜਾ ਇੱਥੋਂ ਦੀ, ਘਰੋਂ ਘਰੋਂ ਨਿਕਲ ਜਾ।
ਹੂੰ
ਮੈਨੂੰ ਇੰਨੀ ਗੱਲ ਕਹਿ ਰਿਹਾ। ਕਹਿੰਦਾ ਪੰਦਰਾਂ ਲੱਖ ਦੀ ਮੈਂ ਜਗ੍ਹਾ ਵੇਚ ਕੇ ਤੇ ਠੁੱਡੇ ਮਾਰ ਕੇ ਸਾਰਿਆਂ ਨੂੰ ਕਢਾਣਾ ਹੈ। ਔਰ ਸ਼ਾਮੀ ਪਈ ਮੈਨੂੰ ਕਹਿੰਦੀ ਤੂੰ ਹਿੱਸਾ ਲੈਣ ਆਈ ਹੈ। ਭਾਜੀ, ਮੇਰੀ ਤਾਂ ਕੋਈ ਅਣਬਣੀ ਨਹੀਂ ਕਿਸੇ ਨਾਲ ਵੀ। ਚਲ ਤੁਸੀਂ ਗਾਂਢ ਆਂਢ ਗੁਆਂਢ ਤੋਂ ਪੁੱਛ ਲਓ।
ਹੂੰ
ਮੈਂ ਇਹਨਾਂ ਤੋਂ ਕੀ ਲੈਣਾ ਕਿਸੇ ਤੋਂ ਵੀ? ਮੇਰੇ ਵਾਸਤੇ ਦੋਨੋਂ ਭਰਾ ਇਕੁਅਲ ਹੈਗੇ ਆ। ਮੈਂ ਕਹਿੰਦੀ ਕਿ ਲੜਾਈ ਨਾ ਕਰੋ ਤੁਸੀਂ, ਵਿੱਚ ਕੰਧ ਕਰ ਲਓ, ਬਾਕੀ ਕੀ ਕਰਨਾ ਹੈ? ਲੜ ਕੇ ਤੁਹਾਨੂੰ ਦੋਨਾਂ ਨੂੰ ਕੁਝ ਨਹੀਂ ਮਿਲਣਾ। ਉਹਦੀ ਵੀ FAMILY, ਉਹਦੀ ਵੀ FAMILY ਹੈਗੀ ਹੈ।
ਹੂੰ ਹੂੰ
ਤਮਾਸ਼ਾ ਕਿਉਂ ਬਣਾਉਣਾ ਹੈ ਲਾਈਫ ਦਾ?
ਬਾ- ਬਾਕੀ ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਜੋ ਕਾਰਵਾਈ ਕੀਤੀ ਹੈਗੀ ਆ ਇਹਨਾਂ ਦੀ ਕੀਤੀ।
ਨਾਲੇ ਮੈਂ ਕਿਸੇ ਤੋਂ ਕੁਝ ਲੈਣਾ ਨਹੀਂ ਚਾਹੁੰਦੀ ਭਾਜੀ। ਦੇਖੋ, ਮੇਰੇ ਵਾਸਤੇ ਦੋਨੋਂ ਭਰਾ ਇੱਕ ਹੈਗੇ ਨੇ, ਇੱਕ ਬਣ ਕੇ ਰਹਿਣਗੇ ਸਭ ਕੁਝ। ਇਹ ਵੀ ਦੋਨੋਂ ਸਕੀਆਂ ਭੈਣਾਂ, ਇਹ ਵੀ ਦੋਵੇਂ ਸਕੇ ਭਰਾ ਨੇ। ਇਹ ਦੋਨੋਂ ਸਕੇ ਭਰਾ ਵਿਆਹ ਕਰਾਇਆ, ਉਹ ਵੀ ਸਕੀਆਂ ਭੈਣਾਂ ਨੇ ਦੋਨੋਂ।
ਇਹ ਦੋਨੋਂ
ਹੂੰ।
ਹਾਂਜੀ, ਦੋਨੋਂ ਸਕੇ ਭੈਣ ਭਰਾ ਵਾ।
ਸਗੀਆਂ ਭੈਣਾਂ?
ਤਾਂ ਇਹਨਾਂ ਚ ਆਪਸ 'ਚ ਨਹੀਂ ਏਕਾ ਹੈਗਾ ਤਾਂ ਕੀ ਕਰ ਕਹਿ ਸਕਦੇ?
ਸਾਡੀ ਦਾਦੀ ਵੀ ਇਹਨਾਂ ਨੇ ਮਾਰ ਦਿੱਤੀ, ਸਾਡੀ ਬਜ਼ੁਰਗ ਦਾਦੀ ਸੀ, ਇਹ ਪ੍ਰਿੰਕਾ ਨੇ ਤੇ ਅੰਕਿਤ ਨੇ ਮਾਰੀ, ਇਹ ਜ਼ਮੀਨ ਕਰਕੇ।
ਉਹਨਾਂ ਨੂੰ ਰੋਟੀ ਤੱਕ ਨਹੀਂ ਖਵਾਈ।
ਜ਼ਮੀਨ ਕ-
ਤੁਹਾਡੀ ਸਗੀ ਭੈਣ ਹੈ?
ਹਾਂਜੀ, ਜ਼ਮੀਨ ਕਰਕੇ ਸਾਡੀ ਦਾਦੀ ਵੀ ਇਹਨਾਂ ਨੇ ਮਾਰੀ।
ਹਾਂਜੀ ਹਾਂਜੀ
ਇਹ ਮੈਡਮ ਜਿਹੜਾ ਮਸਲਾ ਹੈਗਾ ਪ੍ਰੋਪ
ਤੁਹਾਡੇ ਛੋਟੇ ਸਿਸਟਰ ਹੈ?
ਹਾਂ
ਕੀ ਹੈ?
ਹਾਂਜੀ।
ਹਾਂਜੀ, ਛੋਟੇ ਵੱਡੇ
ਇਹ ਇਹ ਮੈਡਮ ਜਿਹੜਾ ਮਸਲਾ ਹੈ, ਹੁੱਕਾ ਨੂੰ ਲੈ ਕੇ ਹੈ, ਪ੍ਰਾਪਰਟੀ ਨੂੰ ਲੈ ਕੇ ਹੈ?
ਪ੍ਰਾਪਰਟੀ ਨੂੰ ਲੈ ਕੇ ਆ।
ਭਾਜੀ, ਹੁੱਕੇ ਇਹ ਪ੍ਰਾਪਰਟੀ ਨੂੰ ਲੈ, ਹਾਂਜੀ।
ਮੇਨ ਅਦਰ ਮਸਲ ਮਤਲਬ ਪੇਨ ਪ੍ਰਾਪਰਟੀ ਦਾ।
ਮੇਨ ਹੈਗਾ ਪ੍ਰਾਪਰਟੀ ਦਾ ਹੀ ਹੈ
ਹਾਂਜੀ।
ਮੇਨ ਮੋਟਿਵ ਇਹ ਹੈਗਾ ਕਿ ਭੈਣ ਕਿਉਂ ਆਈ ਇਸ ਘਰ।
ਇਹ, ਕੋਈ ਹੁੱਕੇ ਦਾ ਨਹੀਂ ਹੈ। ਮੇਨ ਹੈਗਾ ਉਹਦਾ ਹੀ ਹੈ, ਪ੍ਰਾਪਰਟੀ ਦਾ ਹੀ ਹੈ।
ਠੀਕ ਹੈ।
ਠੀਕ ਹੈ।
ਸੋ ਇਹ ਤੁਹਾਨੂੰ jalandhar ਤੋਂ ਤਸਵੀਰਾਂ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ, ਜਿੱਥੇ ਦੂਜਾ ਪੱਖ ਵੀ ਜਿਹੜਾ ਸਾਹਮਣੇ ਆ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।